ਦੇਸ਼ ਦਾ ਰਾਸ਼ਟਰਪਤੀ ਕਹਿ ਰਿਹਾ ਵੀ ਇਹ ਗਲਤ ਨੇ, ਤਾਂ ਫਿਰ ਉਹਨਾਂ ਦੇ ਉੱਤੇ ਯਕੀਨ ਕੌਣ ਕਰੂਗਾ? ਉਸ ਵੇਲੇ ਇਮੀਗ੍ਰੇਸ਼ਨ ਕੀ ਸੀ, ਉਹਦੀ ਕੋਈ ਗੱਲ ਨਹੀਂ ਕਰਦਾ, ਜਾਣਬੁੱਝ ਕੇ ਰਾਸ਼ਟਰਪਤੀ ਟਰੰਪ ਦੇ ਪਿੱਛੇ ਪਏ ਆ। ਰਾਸ਼ਟਰਪਤੀ ਟਰੰਪ ਦਾ ਕਹਿਣਾ ਸੀ ਕਿ ਤੁਸੀਂ ਉਹਨੂੰ ਇਦਾਂ ਐਡਿਟ ਕਰਕੇ ਚਲਾਇਆ ਆ ਕਿ ਜਿਹਦੇ ਨਾਲ ਉਹਨੂੰ ਇਲੈਕਸ਼ਨ ਦੇ ਵਿੱਚ ਫਾਇਦਾ ਹੋਣਾ ਸੀ ਤੇ ਮੇਰੇ ਨਾਲ ਤੁਸੀਂ ਵਿਤਕਰਾ ਕੀਤਾ। ਮੀਡੀਆ ਦੇ ਨਾਲ ਰਾਸ਼ਟਰਪਤੀ ਟਰੰਪ ਦਾ ਕਾਫੀ ਵਿਵਾਦ ਰਿਹਾ। ਇਹਨਾਂ ਨੇ ਮੀਡੀਆ ਨੂੰ ਹਮੇਸ਼ਾ ਹੀ ਕਿਹਾ ਵੀ ਇਹ ਫੇਕ ਮੀਡੀਆ, ਕਈ ਵਾਰੀ ਉਹ ਇਦਾਂ ਦੇ ਸ਼ਬਦ ਵੀ ਵਰਤ ਚੁੱਕੇ ਆ। ਦੂਜਾ, ਰਾਸ਼ਟਰਪਤੀ ਟਰੰਪ ਨੇ ਜਿਹੜਾ ਮੀਡੀਆ ਇਹਨੂੰ ਕਿਹਾ, ਇਹ ਇੱਥੇ ਤੱਕ ਇਹਨਾਂ ਨੇ ਕਿਹਾ ਵੀ ਇਹ ਅਮਰੀਕਾ ਦੇ ਲੋਕਾਂ ਦਾ ਅਸਲ ਦੇ ਵਿੱਚ ਦੁਸ਼ਮਣ ਆ ਜਿੰਨਾ ਮੀਡੀਆ ਆ, ਕਿਉਂਕਿ ਮੀਡੀਆ ਜਿਹੜਾ ਆ ਇਹਨਾਂ ਨੂੰ ਕ੍ਰਿਟਿਸਾਈਜ਼ ਕਰਦਾ, ਇਹਨਾਂ ਦੀ ਗੱਲ ਨੂੰ ਗਲਤ ਪੇਸ਼ ਕਰਦਾ ਆ। ਹੁਣ ਦੋਵੇਂ ਧਿਰਾਂ ਨੇ, ਜਿਹੜੇ ਤਾਂ ਰਾਸ਼ਟਰਪਤੀ ਟਰੰਪ ਦੇ ਸਪੋਰਟਰ ਨੇ ਉਹ ਕਹਿੰਦੇ ਬਿਲਕੁਲ ਠੀਕ ਆ ਵੀ ਸਾਰੇ ਦਾ ਸਾਰਾ ਮੀਡੀਆ ਇਹਨਾਂ ਦੇ ਪਿੱਛੇ ਪਿਆ ਆ, ਜੋ ਬਾਈਡਨ ਦੇ ਵੇਲੇ ਇਕਨੋਮੀ ਕੀ ਸੀ, ਉਸ ਵੇਲੇ ਇਮੀਗ੍ਰੇਸ਼ਨ ਕੀ ਸੀ, ਉਹਦੀ ਕੋਈ ਗੱਲ ਨਹੀਂ ਕਰਦਾ, ਜਾਣਬੁੱਝ ਕੇ ਰਾਸ਼ਟਰਪਤੀ ਟਰੰਪ ਦੇ ਪਿੱਛੇ ਪਏ ਆ। ਮੀਡੀਆ ਵਾਲਿਆਂ ਦਾ ਲੌਜਿਕ ਇਹ ਆ ਵੀ ਨਹੀਂ, ਸਾਨੂੰ ਪਹਿਲਾਂ ਆਜ਼ਾਦੀ ਸੀਗੀ, ਅਸੀਂ ਜ਼ਿਆਦਾ ਚੰਗੀ ਤਰ੍ਹਾਂ ਗੱਲ ਕਰ ਸਕਦੇ, ਜਿਹੜੇ ਮੇਨ ਸਟ੍ਰੀਮ ਵੱਡੇ ਮੀਡੀਆ ਗਰੁੱਪਸ ਨੇ, ਅਸੀਂ ਜ਼ਿਆਦਾ ਚੰਗੀ ਤਰ੍ਹਾਂ ਗੱਲ ਕਰਦੇ ਸੀ, ਹੁਣ ਸਾਡੇ ਉੱਤੇ ਪ੍ਰੈਸ਼ਰ ਆ। ਹੁਣ ਉਹ ਇਹ ਦੋਵੇਂ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ ਜਾਂ ਦੋਹਾਂ ਦਾ ਇੱਕ ਦੂਜੇ ਨਾਲ ਵਿਵਾਦ ਆ। ਹੁਣ ਫੈਸਲਾ ਕਿੱਥੇ ਹੋਵੇ? ਫੈਸਲਾ ਅਦਾਲਤਾਂ ਨੇ ਕੀਤਾ ਪਿਛਲੇ ਕਈ ਮਾਮਲਿਆਂ ਦੇ ਵਿੱਚ। ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨਸ ਨੇ, ਜਰਨਲਿਸਟ ਨੇ, ਉਹਨਾਂ ਨੇ ਚੇਤਾਵਨੀ ਦਿੱਤੀ ਆ ਕਿ ਇਸ ਕਿਸਮ ਦੀ ਭਾਸ਼ਾ ਜਿਹੜੀ ਰਾਸ਼ਟਰਪਤੀ ਟਰੰਪ ਵਰਤ ਰਹੇ ਆ ਕਿ ਮੀਡੀਆ ਨੂੰ ਉਹਨਾਂ ਨੇ ਕਿਹਾ the enemy of American people, ਇਹ ਲੋਕਾਂ ਦਾ ਮੀਡੀਆ ਦੇ ਵਿੱਚ ਵਿਸ਼ਵਾਸ ਘਟਾ ਸਕਦੀ ਆ। ਇਹ ਬਹੁਤ ਖਤਰਨਾਕ ਆ, ਲੋਕ ਫ੍ਰੀ ਪ੍ਰੈਸ ਨੂੰ ਟਰਸਟ ਨਹੀਂ ਕਰਨਗੇ। ਦੇਸ਼ ਦਾ ਰਾਸ਼ਟਰਪਤੀ ਕਹਿ ਰਿਹਾ ਵੀ ਇਹ ਗਲਤ ਨੇ, ਤਾਂ ਫਿਰ ਉਹਨਾਂ ਦੇ ਉੱਤੇ ਯਕੀਨ ਕੌਣ ਕਰੂਗਾ? ਦੂਜੀ ਟਰਮ ਦੇ ਵਿੱਚ ਜਿਹੜੀ ਐਡਮਿਨਿਸਟ੍ਰੇਸ਼ਨ ਆ, ਇਹਨਾਂ ਨੇ ਇਹਨਾਂ ਸ਼ਬਦਾਂ ਦੇ ਉੱਤੇ ਰੋਕਿਆ ਵੀ ਕਿ ਮੀਡੀਆ ਨੂੰ ਇੱਦਾਂ ਨਾ ਤੁਸੀਂ ਕਹੋ, ਭਾਵੇਂ ਉਹਨਾਂ ਨੂੰ ਪਸੰਦ ਤੁਸੀਂ ਨਹੀਂ ਕਰਦੇ। ਪੈਂਟਾਗਨ ਨੇ ਇੱਕ ਨਵੀਂ ਪ੍ਰੈਸ ਪਾਲਿਸੀ ਲਿਆਂਦੀ, ਆਪਾਂ ਪਿਛਲੇ ਸਮੇਂ ਦੇ ਵਿੱਚ ਜਾਣਦੇ ਹਾਂ। ਜਿਹੜੇ ਪ੍ਰੈਸ ਫਰੀਡਮ ਗਰੁੱਪ ਕਹਿੰਦੇ ਆ ਵੀ ਇਹ ਜ਼ਿਆਦਾ ਰਿਸਟ੍ਰਿਕਟਿਵ ਆ, ਕੁਝ ਜਰਨਲਿਸਟ ਜਿਹੜੇ ਆ ਵਿਰੋਧ ਵਜੋਂ ਉੱਥੋਂ ਬਾਹਰ ਆ ਗਏ ਸੀ। ਡਿਫੈਂਸ ਡਿਪਾਰਟਮੈਂਟ ਨੇ ਇਹਦੇ ਤੋਂ ਬਾਅਦ, ਤੁਸੀਂ ਜਾਣਦੇ ਆ ਕਿ ਜਿਹੜੀਆਂ ਇਹਨਾਂ ਦੀਆਂ ਐਕਸੈਸ ਸੀਗੀਆਂ ਜਾਂ ਸੀਟਸ ਸੀਗੀਆਂ, ਉਹ ਜਿਹੜੇ ਇਹਨਾਂ ਦੀਆਂ ਪਾਲਿਸੀ ਦੇ ਨਾਲ ਸਹਿਮਤ ਸੀ ਉਹਨਾਂ ਨੂੰ ਦੇ ਦਿੱਤੀਆਂ। ਉਹ ਬਹੁਤੇ ਉਹਨਾਂ ਦੇ ਵਿੱਚੋਂ ਰਾਈਟ ਵਿੰਗ ਸੀਗੇ, ਸੱਜੇ ਪੱਖੀ ਮੀਡੀਆ ਸੀਗਾ, ਤੇ ਜਿਹੜੇ ਦੂਜੇ ਜਿਹੜੇ ਆਊਟਲੈਟਸ ਸੀਗੇ ਉਹ ਵਾਕ ਆਊਟ ਕਰ ਗਏ ਸੀ। ਡਿਫੈਂਸ ਨੇ ਕਿਹਾ ਸੀ ਵੀ ਤੁਸੀਂ ਸਾਡੇ ਕੋਲੋਂ ਵਾਧੂ ਸਵਾਲ ਨਾ ਪੁੱਛਿਆ ਕਰੋ, ਜਿੰਨੀ ਤੁਹਾਨੂੰ ਗੱਲ ਦੱਸਦੇ ਆ ਓਨੀ ਕਰਿਆ ਕਰੋ, ਆਹ ਕਿੱਦਾਂ ਹੋਇਆ, ਉਹ ਕਿੱਦਾਂ ਹੋਇਆ, ਦੇਸ਼ ਦੀ ਸਿਕਿਉਰਿਟੀ ਲਈ ਅਸੀਂ ਤੁਹਾਨੂੰ ਨਹੀਂ ਦੱਸਣਾ। ਔਰ ਕਈ ਥਾਵਾਂ ਦੇ ਉੱਤੇ ਫਿਰ ਇਹਨਾਂ ਨੇ ਇਹ ਵੀ ਕੀਤਾ ਕਿ ਜਿਹੜੀ ਬ੍ਰੌਡਕਾਸਟ ਲਾਇਸੈਂਸ ਨੇ ਕੁਝ ਨਿਊਜ਼ ਆਊਟਲੈਟਸ ਦੇ, ਉਹਨਾਂ ਨੂੰ ਵੀ ਇਹਨਾਂ ਨੇ ਦੇਖਿਆ ਵੀ ਇਹ ਅੱਗੇ ਪਿੱਛੇ ਕੀਤੇ ਜਾ ਸਕਦੇ ਆ। FBI ਨੇ ਕਈ ਵਾਸ਼ਿੰਗਟਨ ਪੋਸਟ ਦੇ ਪੱਤਰਕਾਰ ਦੇ ਘਰ ਦੇ ਵਿੱਚ ਵੀ ਸਰਚ ਕੀਤੀ ਉੱਥੇ ਜਾ ਕੇ, ਤੇ ਕਈ ਕੁਝ ਉੱਥੇ ਵੀ ਮਾਮਲਾ ਸਾਹਮਣੇ ਆਇਆ। ਰਾਸ਼ਟਰਪਤੀ ਟਰੰਪ ਨੇ ਲਾਸੂਟ ਫਾਈਲ ਕੀਤੇ ਮੀਡੀਆ ਕੰਪਨੀਆਂ ਦੇ ਖਿਲਾਫ, ਆਪਾਂ ਸਾਰੇ ਜਾਣਦੇ ਹਾਂ। ਹੁਣ ਉੱਥੇ ਕਈ ਮਾਮਲਿਆਂ ਦੇ ਵਿੱਚ ਉਹ ਮੀਡੀਆ ਕੰਪਨੀਆਂ ਨੇ ਰਾਸ਼ਟਰਪਤੀ ਟਰੰਪ ਦੇ ਹਾਰ ਮੰਨੀ, ਕੁਝ ਨੇ ਮਾਫੀ ਮੰਗ ਲਈ, ਕੁਝ ਨੇ ਮਾਫੀ ਨਹੀਂ ਮੰਗੀ, ਪੈਸੇ ਦੇ ਦਿੱਤੇ। ਇਹ ਹੁਣ ਗੱਲ ਇਹ ਕਿਉਂਕਿ ਰੈਪੂਟੇਸ਼ਨ ਦਾ ਮਾਮਲਾ ਸੀ ਜਾਂ ਉਹਦੀ ਡੈਫਾਮੇਸ਼ਨ ਦਾ ਮਾਮਲਾ ਸੀ। ABC ਨੇ, ਜਿਹੜਾ ABC ਬਹੁਤ ਵੱਡਾ ਗਰੁੱਪ ਆ, ਇਹਨਾਂ ਨੇ ਮਨੀ ਪੇ ਕੀਤੀ ਤੇ ਨਾਲ ਹੀ ਜਿਹੜੀ ਉਹਨਾਂ ਨੇ ਇੱਕ ਮਤਲਬ ਸਟੇਟਮੈਂਟ ਆਫ ਰਿਗਰੈਟ, ਜਦੋਂ ਇੱਕ ਗਲਤ ਜਿਹੜਾ ਸੀਗਾ ਔਨ ਏਅਰ ਇਹਨਾਂ ਨੇ ਕਲੇਮ ਕਰ ਦਿੱਤਾ ਸੀ ਈ ਜੀਨ ਕੈਰੋਲ ਕੇਸ ਦੇ ਵਿੱਚ। CBS ਨੇ ਲਾ ਸੂਟ ਜਿਹੜਾ ਇਹਨਾਂ ਦੇ ਨਾਲ ਸੈਟਲ ਕੀਤਾ, ਜਿਹੜਾ ਇਹਨਾਂ ਦਾ ਬਹੁਤ ਪ੍ਰਸਿੱਧ ਸ਼ੋਅ ਆ 60 ਮਿੰਟ ਸ਼ੋਅ, ਉਹਦੇ ਵਿੱਚ ਜਿਹੜੀ ਕਮਲਾ ਹੈਰਿਸ ਦੀ ਇੰਟਰਵਿਊ ਸੀ, ਉਹਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪੈ ਗਿਆ ਸੀ। ਰਾਸ਼ਟਰਪਤੀ ਟਰੰਪ ਦਾ ਕਹਿਣਾ ਸੀ ਕਿ ਤੁਸੀਂ ਉਹਨੂੰ ਇਦਾਂ ਐਡਿਟ ਕਰਕੇ ਚਲਾਇਆ ਆ ਕਿ ਜਿਹਦੇ ਨਾਲ ਉਹਨੂੰ ਇਲੈਕਸ਼ਨ ਦੇ ਵਿੱਚ ਫਾਇਦਾ ਹੋਣਾ ਸੀ ਤੇ ਮੇਰੇ ਨਾਲ ਤੁਸੀਂ ਵਿਤਕਰਾ ਕੀਤਾ। ਸੋ ਉਸ ਮਾਮਲੇ ਦੇ ਵਿੱਚ ਜਿਹੜਾ ਇਹਨਾਂ ਨੇ ਇਹ ਇਸ ਤਰੀਕੇ ਦੇ ਨਾਲ ਕੀਤਾ ਵੀ ਉਹਦੇ, ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਜੀ ਇਦਾਂ ਨਹੀਂ ਸੀ ਉਹਨੂੰ ਚਲਾਇਆ, ਪਰ ਫਿਰ ਵੀ ਉਹਨਾਂ ਨੇ ਇਹਦੇ ਲਈ ਉਹਨਾਂ ਨੂੰ ਪੇ ਕਰਨਾ ਪਿਆ। ਉਹ ਕਹਿੰਦੇ ਅਸੀਂ ਟਾਈਮ ਤੇ ਕਲੈਰਿਟੀ ਲਈ ਇੰਟਰਵਿਊ ਉਸ ਤਰੀਕੇ ਦੇ ਨਾਲ ਐਡਿਟ ਕੀਤੀ ਸੀਗੀ। ਸੋ ਕਈ ਜਿਹੜੇ ਮੀਡੀਆ ਗਰੁੱਪ ਦੇ ਨਾਲ ਹੁਣ ਵੀ ਚੱਲ ਰਹੇ ਆ, ਜਿਨ੍ਹਾਂ ਦੇ ਵਿੱਚ ਆਪਣੇ ਪੁਲਿਟਜ਼ਰ ਪ੍ਰਾਈਜ਼ ਬੋਰਡ ਵੀ ਆ। ਹੁਣ ਇਹਨਾਂ ਨੇ ਜਿਹੜਾ ਸੂ ਕੀਤਾ ਆ ਮੋਨਿਸ ਨੂੰ, ਇਸੇ ਤਰ੍ਹਾਂ ਪੋਲਿਸਟਰ ਜਿਹੜੀ ਐਨ ਸੈਲਜ਼ਰ ਆ ਉਹਨੂੰ ਵੀ ਇਲੈਕਸ਼ਨ ਪੋਲਸ ਦੇ ਬਾਰੇ, ਤੇ ਪਹਿਲਾਂ ਜਿਹੜੇ ਇਹਨਾਂ ਦੇ ਮਾਮਲੇ ਚੱਲੇ ਆ, ਜਿਨ੍ਹਾਂ ਦੇ ਵਿੱਚ ਵਾਲ ਸਟਰੀਟ ਨਾਲ ਵੀ ਰਾਸ਼ਟਰਪਤੀ ਟਰੰਪ ਦਾ ਕੇਸ ਸੀ, ਨਿਊਯਾਰਕ ਟਾਈਮਸ ਦੇ ਨਾਲ ਵੀ, BBC ਦੇ ਨਾਲ ਵੀ। ਕੁਝ ਜਿਹੜੇ ਪੁਰਾਣੇ ਲਾ ਸੂਟ ਆ ਉਹ ਕੋਰਟ ਦੇ ਵਿੱਚ ਫੇਲ ਹੋ ਗਏ, ਜੱਜ ਨੇ ਡਿਸਮਿਸ ਕਰ ਦਿੱਤੇ ਉਹ ਕੇਸ ਕੁਝ ਮਾਮਲਿਆਂ ਦੇ ਵਿੱਚ। ਤੇ ਜਿੱਦਾਂ CNN ਤੇ ਵਾਸ਼ਿੰਗਟਨ ਪੋਸਟ ਦੇ ਖਿਲਾਫ ਕੇਸ ਸੀਗਾ, ਉਹ ਕਹਿੰਦੇ ਵੀ ਅਸੀਂ ਫ੍ਰੀ ਸਪੀਚ ਦੇ ਨਾਲ, ਲਾਅ ਦੇ ਨਾਲ ਪ੍ਰੋਟੈਕਟਡ ਆ। BBC ਨੇ ਮਾਫੀ ਨਹੀਂ ਮੰਗੀ, ਗਲਤੀ ਨਹੀਂ ਮੰਨੀ, ਪਰ ਉਹਨਾਂ ਨੇ ਜਿਹੜੇ ਪੈਸੇ ਦੇ ਕੇ ਸੈਟਲਮੈਂਟ ਕਰ ਲਈ ਸੀ ਵੀ ਜਿੱਦਾਂ ਇਹਨਾਂ ਨੇ ਕਿਹਾ ਉਦਾਂ ਠੀਕ ਆ। ਸੋ ਮੀਡੀਆ ਨਾਲ ਐਤਕੀ ਵੀ ਇਹਨਾਂ ਦਾ ਰੌਲਾ ਰੱਪਾ ਉਸੇ ਤਰੀਕੇ ਨਾਲ ਚੱਲ ਰਿਹਾ ਹੈ। ਮੀਡੀਆ ਦੇ ਨਾਲ ਰਾਸ਼ਟਰਪਤੀ ਟਰੰਪ ਦਾ ਕਾਫੀ ਵਿਵਾਦ ਰਿਹਾ। ਇਹਨਾਂ ਨੇ ਮੀਡੀਆ ਨੂੰ ਹਮੇਸ਼ਾ ਹੀ ਕਿਹਾ ਵੀ ਇਹ ਫੇਕ ਮੀਡੀਆ, ਕਈ ਵਾਰੀ ਉਹ ਇਦਾਂ ਦੇ ਸ਼ਬਦ ਵੀ ਵਰਤ ਚੁੱਕੇ ਆ। ਦੂਜਾ, ਰਾਸ਼ਟਰਪਤੀ ਟਰੰਪ ਨੇ ਜਿਹੜਾ ਮੀਡੀਆ ਇਹਨੂੰ ਕਿਹਾ, ਇਹ ਇੱਥੇ ਤੱਕ ਇਹਨਾਂ ਨੇ ਕਿਹਾ ਵੀ ਇਹ ਅਮਰੀਕਾ ਦੇ ਲੋਕਾਂ ਦਾ ਅਸਲ ਦੇ ਵਿੱਚ ਦੁਸ਼ਮਣ ਆ ਜਿੰਨਾ ਮੀਡੀਆ ਆ, ਕਿਉਂਕਿ ਮੀਡੀਆ ਜਿਹੜਾ ਆ ਇਹਨਾਂ ਨੂੰ ਕ੍ਰਿਟਿਸਾਈਜ਼ ਕਰਦਾ, ਇਹਨਾਂ ਦੀ ਗੱਲ ਨੂੰ ਗਲਤ ਪੇਸ਼ ਕਰਦਾ ਆ। ਹੁਣ ਦੋਵੇਂ ਧਿਰਾਂ ਨੇ, ਜਿਹੜੇ ਤਾਂ ਰਾਸ਼ਟਰਪਤੀ ਟਰੰਪ ਦੇ ਸਪੋਰਟਰ ਨੇ ਉਹ ਕਹਿੰਦੇ ਬਿਲਕੁਲ ਠੀਕ ਆ ਵੀ ਸਾਰੇ ਦਾ ਸਾਰਾ ਮੀਡੀਆ ਇਹਨਾਂ ਦੇ ਪਿੱਛੇ ਪਿਆ ਆ, ਜੋ ਬਾਈਡਨ ਦੇ ਵੇਲੇ ਇਕਨੋਮੀ ਕੀ ਸੀ, ਉਸ ਵੇਲੇ ਇਮੀਗ੍ਰੇਸ਼ਨ ਕੀ ਸੀ, ਉਹਦੀ ਕੋਈ ਗੱਲ ਨਹੀਂ ਕਰਦਾ, ਜਾਣਬੁੱਝ ਕੇ ਰਾਸ਼ਟਰਪਤੀ ਟਰੰਪ ਦੇ ਪਿੱਛੇ ਪਏ ਆ। ਮੀਡੀਆ ਵਾਲਿਆਂ ਦਾ ਲੌਜਿਕ ਇਹ ਆ ਵੀ ਨਹੀਂ, ਸਾਨੂੰ ਪਹਿਲਾਂ ਆਜ਼ਾਦੀ ਸੀਗੀ, ਅਸੀਂ ਜ਼ਿਆਦਾ ਚੰਗੀ ਤਰ੍ਹਾਂ ਗੱਲ ਕਰ ਸਕਦੇ, ਜਿਹੜੇ ਮੇਨ ਸਟ੍ਰੀਮ ਵੱਡੇ ਮੀਡੀਆ ਗਰੁੱਪਸ ਨੇ, ਅਸੀਂ ਜ਼ਿਆਦਾ ਚੰਗੀ ਤਰ੍ਹਾਂ ਗੱਲ ਕਰਦੇ ਸੀ, ਹੁਣ ਸਾਡੇ ਉੱਤੇ ਪ੍ਰੈਸ਼ਰ ਆ। ਹੁਣ ਉਹ ਇਹ ਦੋਵੇਂ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ ਜਾਂ ਦੋਹਾਂ ਦਾ ਇੱਕ ਦੂਜੇ ਨਾਲ ਵਿਵਾਦ ਆ। ਹੁਣ ਫੈਸਲਾ ਕਿੱਥੇ ਹੋਵੇ? ਫੈਸਲਾ ਅਦਾਲਤਾਂ ਨੇ ਕੀਤਾ ਪਿਛਲੇ ਕਈ ਮਾਮਲਿਆਂ ਦੇ ਵਿੱਚ। ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨਸ ਨੇ, ਜਰਨਲਿਸਟ ਨੇ, ਉਹਨਾਂ ਨੇ ਚੇਤਾਵਨੀ ਦਿੱਤੀ ਆ ਕਿ ਇਸ ਕਿਸਮ ਦੀ ਭਾਸ਼ਾ ਜਿਹੜੀ ਰਾਸ਼ਟਰਪਤੀ ਟਰੰਪ ਵਰਤ ਰਹੇ ਆ ਕਿ ਮੀਡੀਆ ਨੂੰ ਉਹਨਾਂ ਨੇ ਕਿਹਾ the enemy of American people, ਇਹ ਲੋਕਾਂ ਦਾ ਮੀਡੀਆ ਦੇ ਵਿੱਚ ਵਿਸ਼ਵਾਸ ਘਟਾ ਸਕਦੀ ਆ। ਇਹ ਬਹੁਤ ਖਤਰਨਾਕ ਆ, ਲੋਕ ਫ੍ਰੀ ਪ੍ਰੈਸ ਨੂੰ ਟਰਸਟ ਨਹੀਂ ਕਰਨਗੇ। ਦੇਸ਼ ਦਾ ਰਾਸ਼ਟਰਪਤੀ ਕਹਿ ਰਿਹਾ ਵੀ ਇਹ ਗਲਤ ਨੇ, ਤਾਂ ਫਿਰ ਉਹਨਾਂ ਦੇ ਉੱਤੇ ਯਕੀਨ ਕੌਣ ਕਰੂਗਾ? ਦੂਜੀ ਟਰਮ ਦੇ ਵਿੱਚ ਜਿਹੜੀ ਐਡਮਿਨਿਸਟ੍ਰੇਸ਼ਨ ਆ, ਇਹਨਾਂ ਨੇ ਇਹਨਾਂ ਸ਼ਬਦਾਂ ਦੇ ਉੱਤੇ ਰੋਕਿਆ ਵੀ ਕਿ ਮੀਡੀਆ ਨੂੰ ਇੱਦਾਂ ਨਾ ਤੁਸੀਂ ਕਹੋ, ਭਾਵੇਂ ਉਹਨਾਂ ਨੂੰ ਪਸੰਦ ਤੁਸੀਂ ਨਹੀਂ ਕਰਦੇ। ਪੈਂਟਾਗਨ ਨੇ ਇੱਕ ਨਵੀਂ ਪ੍ਰੈਸ ਪਾਲਿਸੀ ਲਿਆਂਦੀ, ਆਪਾਂ ਪਿਛਲੇ ਸਮੇਂ ਦੇ ਵਿੱਚ ਜਾਣਦੇ ਹਾਂ। ਜਿਹੜੇ ਪ੍ਰੈਸ ਫਰੀਡਮ ਗਰੁੱਪ ਕਹਿੰਦੇ ਆ ਵੀ ਇਹ ਜ਼ਿਆਦਾ ਰਿਸਟ੍ਰਿਕਟਿਵ ਆ, ਕੁਝ ਜਰਨਲਿਸਟ ਜਿਹੜੇ ਆ ਵਿਰੋਧ ਵਜੋਂ ਉੱਥੋਂ ਬਾਹਰ ਆ ਗਏ ਸੀ। ਡਿਫੈਂਸ ਡਿਪਾਰਟਮੈਂਟ ਨੇ ਇਹਦੇ ਤੋਂ ਬਾਅਦ, ਤੁਸੀਂ ਜਾਣਦੇ ਆ ਕਿ ਜਿਹੜੀਆਂ ਇਹਨਾਂ ਦੀਆਂ ਐਕਸੈਸ ਸੀਗੀਆਂ ਜਾਂ ਸੀਟਸ ਸੀਗੀਆਂ, ਉਹ ਜਿਹੜੇ ਇਹਨਾਂ ਦੀਆਂ ਪਾਲਿਸੀ ਦੇ ਨਾਲ ਸਹਿਮਤ ਸੀ, ਉਹਨਾਂ ਨੂੰ ਦੇ ਦਿੱਤੀਆਂ। ਉਹ ਬਹੁਤੇ ਉਹਨਾਂ ਦੇ ਵਿੱਚੋਂ ਰਾਈਟ ਵਿੰਗ ਸੀਗੇ, ਸੱਜੇ ਪੱਖੀ ਮੀਡੀਆ ਸੀਗਾ, ਤੇ ਜਿਹੜੇ ਦੂਜੇ ਜਿਹੜੇ ਆਊਟਲੈਟਸ ਸੀਗੇ ਉਹ ਵਾਕ ਆਊਟ ਕਰ ਗਏ ਸੀ। ਡਿਫੈਂਸ ਨੇ ਕਿਹਾ ਸੀ ਵੀ ਤੁਸੀਂ ਸਾਡੇ ਕੋਲੋਂ ਵਾਧੂ ਸਵਾਲ ਨਾ ਪੁੱਛਿਆ ਕਰੋ, ਜਿੰਨੀ ਤੁਹਾਨੂੰ ਗੱਲ ਦੱਸਦੇ ਆ ਓਨੀ ਕਰਿਆ ਕਰੋ, ਆਹ ਕਿੱਦਾਂ ਹੋਇਆ, ਉਹ ਕਿੱਦਾਂ ਹੋਇਆ, ਦੇਸ਼ ਦੀ ਸਿਕਿਉਰਿਟੀ ਲਈ ਅਸੀਂ ਤੁਹਾਨੂੰ ਨਹੀਂ ਦੱਸਣਾ। ਔਰ ਕਈ ਥਾਵਾਂ ਦੇ ਉੱਤੇ ਫਿਰ ਇਹਨਾਂ ਨੇ ਇਹ ਵੀ ਕੀਤਾ ਕਿ ਜਿਹੜੀ ਬ੍ਰੌਡਕਾਸਟ ਲਾਇਸੈਂਸ ਨੇ ਕੁਝ ਨਿਊਜ਼ ਆਊਟਲੈਟਸ ਦੇ, ਉਹਨਾਂ ਨੂੰ ਵੀ ਇਹਨਾਂ ਨੇ ਦੇਖਿਆ ਵੀ ਇਹ ਅੱਗੇ ਪਿੱਛੇ ਕੀਤੇ ਜਾ ਸਕਦੇ ਆ। FBI ਨੇ ਕਈ ਵਾਸ਼ਿੰਗਟਨ ਪੋਸਟ ਦੇ ਪੱਤਰਕਾਰ ਦੇ ਘਰ ਦੇ ਵਿੱਚ ਵੀ ਸਰਚ ਕੀਤੀ ਉੱਥੇ ਜਾ ਕੇ, ਤੇ ਕਈ ਕੁਝ ਉੱਥੇ ਵੀ ਮਾਮਲਾ ਸਾਹਮਣੇ ਆਇਆ। ਰਾਸ਼ਟਰਪਤੀ ਟਰੰਪ ਨੇ ਲਾਸੂਟ ਫਾਈਲ ਕੀਤੇ ਮੀਡੀਆ ਕੰਪਨੀਆਂ ਦੇ ਖਿਲਾਫ, ਆਪਾਂ ਸਾਰੇ ਜਾਣਦੇ ਹਾਂ। ਹੁਣ ਉੱਥੇ ਕਈ ਮਾਮਲਿਆਂ ਦੇ ਵਿੱਚ ਉਹ ਮੀਡੀਆ ਕੰਪਨੀਆਂ ਨੇ ਰਾਸ਼ਟਰਪਤੀ ਟਰੰਪ ਦੇ ਹਾਰ ਮੰਨੀ, ਕੁਝ ਨੇ ਮਾਫੀ ਮੰਗ ਲਈ, ਕੁਝ ਨੇ ਮਾਫੀ ਨਹੀਂ ਮੰਗੀ, ਪੈਸੇ ਦੇ ਦਿੱਤੇ। ਇਹ ਹੁਣ ਗੱਲ ਇਹ ਕਿਉਂਕਿ ਰੈਪੂਟੇਸ਼ਨ ਦਾ ਮਾਮਲਾ ਸੀ ਜਾਂ ਉਹਦੀ ਡੈਫਾਮੇਸ਼ਨ ਦਾ ਮਾਮਲਾ ਸੀ। ABC ਨੇ, ਜਿਹੜਾ ABC ਬਹੁਤ ਵੱਡਾ ਗਰੁੱਪ ਆ, ਇਹਨਾਂ ਨੇ ਮਨੀ ਪੇ ਕੀਤੀ ਤੇ ਨਾਲ ਹੀ ਜਿਹੜੀ ਉਹਨਾਂ ਨੇ ਇੱਕ ਮਤਲਬ ਸਟੇਟਮੈਂਟ ਆਫ ਰਿਗਰੈਟ, ਜਦੋਂ ਇੱਕ ਗਲਤ ਜਿਹੜਾ ਸੀਗਾ ਔਨ ਏਅਰ ਇਹਨਾਂ ਨੇ ਕਲੇਮ ਕਰ ਦਿੱਤਾ ਸੀ ਈ ਜੀਨ ਕੈਰੋਲ ਕੇਸ ਦੇ ਵਿੱਚ। CBS ਨੇ ਲਾਸੂਟ ਜਿਹੜਾ ਇਹਨਾਂ ਦੇ ਨਾਲ ਸੈਟਲ ਕੀਤਾ, ਜਿਹੜਾ ਇਹਨਾਂ ਦਾ ਬਹੁਤ ਪ੍ਰਸਿੱਧ ਸ਼ੋਅ ਆ 60 ਮਿੰਟ ਸ਼ੋਅ, ਉਹਦੇ ਵਿੱਚ ਜਿਹੜੀ ਕਮਲਾ ਹੈਰਿਸ ਦੀ ਇੰਟਰਵਿਊ ਸੀ ਉਹਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪੈ ਗਿਆ ਸੀ। ਰਾਸ਼ਟਰਪਤੀ ਟਰੰਪ ਦਾ ਕਹਿਣਾ ਸੀ ਕਿ ਤੁਸੀਂ ਉਹਨੂੰ ਇਦਾਂ ਐਡਿਟ ਕਰਕੇ ਚਲਾਇਆ ਕਿ ਜਿਹਦੇ ਨਾਲ ਉਹਨੂੰ ਇਲੈਕਸ਼ਨ ਦੇ ਵਿੱਚ ਫਾਇਦਾ ਹੋਣਾ ਸੀ ਤੇ ਮੇਰੇ ਨਾਲ ਤੁਸੀਂ ਵਿਤਕਰਾ ਕੀਤਾ। ਸੋ ਉਸ ਮਾਮਲੇ ਦੇ ਵਿੱਚ ਜਿਹੜਾ ਇਹਨਾਂ ਨੇ ਇਹ ਇਸ ਤਰੀਕੇ ਦੇ ਨਾਲ ਕੀਤਾ ਵੀ ਉਹਦੇ, ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਜੀ ਇਦਾਂ ਨਹੀਂ ਸੀ ਉਹਨੂੰ ਚਲਾਇਆ, ਪਰ ਫਿਰ ਵੀ ਉਹਨਾਂ ਨੇ ਇਹਦੇ ਲਈ ਉਹਨਾਂ ਨੂੰ ਪੇ ਕਰਨਾ ਪਿਆ। ਉਹ ਕਹਿੰਦੇ ਅਸੀਂ ਟਾਈਮ ਤੇ ਕਲੈਰਿਟੀ ਲਈ ਇੰਟਰਵਿਊ ਉਸ ਤਰੀਕੇ ਦੇ ਨਾਲ ਐਡਿਟ ਕੀਤੀ ਸੀਗੀ। ਸੋ ਕਈ ਜਿਹੜੇ ਮੀਡੀਆ ਗਰੁੱਪ ਦੇ ਨਾਲ ਹੁਣ ਵੀ ਚੱਲ ਰਹੇ ਆ, ਜਿਨ੍ਹਾਂ ਦੇ ਵਿੱਚ ਆਪਣੇ ਪੁਲਿਟਜ਼ਰ ਪ੍ਰਾਈਜ਼ ਬੋਰਡ ਵੀ ਆ। ਹੁਣ ਇਹਨਾਂ ਨੇ ਜਿਹੜਾ ਸੂ ਕੀਤਾ ਆ ਮੋਨਿਸ ਨੂੰ, ਇਸੇ ਤਰ੍ਹਾਂ ਪੋਲਿਸਟਰ ਜਿਹੜੀ ਐਨ ਸੈਲਜ਼ਰ ਆ ਉਹਨੂੰ ਵੀ ਇਲੈਕਸ਼ਨ ਪੋਲਸ ਦੇ ਬਾਰੇ, ਤੇ ਪਹਿਲਾਂ ਜਿਹੜੇ ਇਹਨਾਂ ਦੇ ਮਾਮਲੇ ਚੱਲੇ ਆ ਜਿਨ੍ਹਾਂ ਦੇ ਵਿੱਚ ਵਾਲ ਸਟਰੀਟ ਨਾਲ ਵੀ ਰਾਸ਼ਟਰਪਤੀ ਟਰੰਪ ਦਾ ਕੇਸ ਸੀ, ਨਿਊਯਾਰਕ ਟਾਈਮਸ ਦੇ ਨਾਲ ਵੀ, BBC ਦੇ ਨਾਲ ਵੀ। ਕੁਝ ਜਿਹੜੇ ਪੁਰਾਣੇ ਲਾਸੂਟ ਆ ਉਹ ਕੋਰਟ ਦੇ ਵਿੱਚ ਫੇਲ ਹੋ ਗਏ, ਜੱਜ ਨੇ ਡਿਸਮਿਸ ਕਰ ਦਿੱਤੇ ਉਹ ਕੇਸ ਕੁਝ ਮਾਮਲਿਆਂ ਦੇ ਵਿੱਚ। ਤੇ ਜਿੱਦਾਂ CNN ਤੇ ਵਾਸ਼ਿੰਗਟਨ ਪੋਸਟ ਦੇ ਖਿਲਾਫ ਕੇਸ ਸੀਗਾ, ਉਹ ਕਹਿੰਦੇ ਵੀ ਅਸੀਂ ਫ੍ਰੀ ਸਪੀਚ ਦੇ ਨਾਲ, ਲਾਅ ਦੇ ਨਾਲ ਪ੍ਰੋਟੈਕਟਡ ਆ। BBC ਨੇ ਮਾਫੀ ਨਹੀਂ ਮੰਗੀ, ਗਲਤੀ ਨਹੀਂ ਮੰਨੀ, ਪਰ ਉਹਨਾਂ ਨੇ ਜਿਹੜੇ ਪੈਸੇ ਦੇ ਕੇ ਸੈਟਲਮੈਂਟ ਕਰ ਲਈ ਸੀ ਵੀ ਜਿੱਦਾਂ ਇਹਨਾਂ ਨੇ ਕਿਹਾ ਉੱਦਾਂ ਠੀਕ ਆ। ਸੋ ਮੀਡੀਆ ਨਾਲ ਐਤਕੀ ਵੀ ਇਹਨਾਂ ਦਾ ਰੌਲਾ ਰੱਪਾ ਉਸੇ ਤਰੀਕੇ ਨਾਲ ਚੱਲ ਰਿਹਾ ਹੈ। ਮੀਡੀਆ ਦੇ ਨਾਲ ਰਾਸ਼ਟਰਪਤੀ ਟਰੰਪ ਦਾ ਕਾਫੀ ਵਿਵਾਦ ਰਿਹਾ। ਇਹਨਾਂ ਨੇ ਮੀਡੀਆ ਨੂੰ ਹਮੇਸ਼ਾ ਹੀ ਕਿਹਾ ਵੀ ਇਹ ਫੇਕ ਮੀਡੀਆ, ਕਈ ਵਾਰੀ ਉਹ ਇਦਾਂ ਦੇ ਸ਼ਬਦ ਵੀ ਵਰਤ ਚੁੱਕੇ ਆ। ਦੂਜਾ, ਰਾਸ਼ਟਰਪਤੀ ਟਰੰਪ ਨੇ ਜਿਹੜਾ ਮੀਡੀਆ ਇਹਨੂੰ ਕਿਹਾ, ਇਹ ਇੱਥੇ ਤੱਕ ਇਹਨਾਂ ਨੇ ਕਿਹਾ ਵੀ ਇਹ ਅਮਰੀਕਾ ਦੇ ਲੋਕਾਂ ਦਾ ਅਸਲ ਦੇ ਵਿੱਚ ਦੁਸ਼ਮਣ ਆ ਜਿੰਨਾ ਮੀਡੀਆ ਆ, ਕਿਉਂਕਿ ਮੀਡੀਆ ਜਿਹੜਾ ਆ ਇਹਨਾਂ ਨੂੰ ਕ੍ਰਿਟਿਸਾਈਜ਼ ਕਰਦਾ, ਇਹਨਾਂ ਦੀ ਗੱਲ ਨੂੰ ਗਲਤ ਪੇਸ਼ ਕਰਦਾ ਆ। ਹੁਣ ਦੋਵੇਂ ਧਿਰਾਂ ਨੇ, ਜਿਹੜੇ ਤਾਂ ਰਾਸ਼ਟਰਪਤੀ ਟਰੰਪ ਦੇ ਸਪੋਰਟਰ ਨੇ ਉਹ ਕਹਿੰਦੇ ਬਿਲਕੁਲ ਠੀਕ ਆ ਵੀ ਸਾਰੇ ਦਾ ਸਾਰਾ ਮੀਡੀਆ ਇਹਨਾਂ ਦੇ ਪਿੱਛੇ ਪਿਆ ਆ, ਜੋ ਬਾਈਡਨ ਦੇ ਵੇਲੇ ਇਕਨੋਮੀ ਕੀ ਸੀ, ਉਸ ਵੇਲੇ ਇਮੀਗ੍ਰੇਸ਼ਨ ਕੀ ਸੀ, ਉਹਦੀ ਕੋਈ ਗੱਲ ਨਹੀਂ ਕਰਦਾ, ਜਾਣਬੁੱਝ ਕੇ ਰਾਸ਼ਟਰਪਤੀ ਟਰੰਪ ਦੇ ਪਿੱਛੇ ਪਏ ਆ। ਮੀਡੀਆ ਵਾਲਿਆਂ ਦਾ ਲੌਜਿਕ ਇਹ ਆ ਵੀ ਨਹੀਂ, ਸਾਨੂੰ ਪਹਿਲਾਂ ਆਜ਼ਾਦੀ ਸੀਗੀ, ਅਸੀਂ ਜ਼ਿਆਦਾ ਚੰਗੀ ਤਰ੍ਹਾਂ ਗੱਲ ਕਰ ਸਕਦੇ, ਜਿਹੜੇ ਮੇਨ ਸਟ੍ਰੀਮ ਵੱਡੇ ਮੀਡੀਆ ਗਰੁੱਪਸ ਨੇ, ਅਸੀਂ ਜ਼ਿਆਦਾ ਚੰਗੀ ਤਰ੍ਹਾਂ ਗੱਲ ਕਰਦੇ ਸੀ, ਹੁਣ ਸਾਡੇ ਉੱਤੇ ਪ੍ਰੈਸ਼ਰ ਆ। ਹੁਣ ਉਹ ਇਹ ਦੋਵੇਂ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ ਜਾਂ ਦੋਹਾਂ ਦਾ ਇੱਕ ਦੂਜੇ ਨਾਲ ਵਿਵਾਦ ਆ। ਹੁਣ ਫੈਸਲਾ ਕਿੱਥੇ ਹੋਵੇ? ਫੈਸਲਾ ਅਦਾਲਤਾਂ ਨੇ ਕੀਤਾ ਪਿਛਲੇ ਕਈ ਮਾਮਲਿਆਂ ਦੇ ਵਿੱਚ। ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨਸ ਨੇ, ਜਰਨਲਿਸਟ ਨੇ, ਉਹਨਾਂ ਨੇ ਚੇਤਾਵਨੀ ਦਿੱਤੀ ਆ ਕਿ ਇਸ ਕਿਸਮ ਦੀ ਭਾਸ਼ਾ ਜਿਹੜੀ ਰਾਸ਼ਟਰਪਤੀ ਟਰੰਪ ਵਰਤ ਰਹੇ ਆ ਕਿ ਮੀਡੀਆ ਨੂੰ ਉਹਨਾਂ ਨੇ ਕਿਹਾ the enemy of American people, ਇਹ ਲੋਕਾਂ ਦਾ ਮੀਡੀਆ ਦੇ ਵਿੱਚ ਵਿਸ਼ਵਾਸ ਘਟਾ ਸਕਦੀ ਆ, ਇਹ ਬਹੁਤ ਖਤਰਨਾਕ ਆ, ਲੋਕ ਫ੍ਰੀ ਪ੍ਰੈਸ ਨੂੰ ਟਰਸਟ ਨਹੀਂ ਕਰਨਗੇ। ਦੇਸ਼ ਦਾ ਰਾਸ਼ਟਰਪਤੀ ਕਹਿ ਰਿਹਾ ਵੀ ਇਹ ਗਲਤ ਨੇ ਤਾਂ ਫਿਰ ਉਹਨਾਂ ਦੇ ਉੱਤੇ ਯਕੀਨ ਕੌਣ ਕਰੂਗਾ? ਦੂਜੀ ਟਰਮ ਦੇ ਵਿੱਚ ਜਿਹੜੀ ਐਡਮਿਨਿਸਟ੍ਰੇਸ਼ਨ ਆ, ਇਹਨਾਂ ਨੇ ਇਹਨਾਂ ਸ਼ਬਦਾਂ ਦੇ ਉੱਤੇ ਰੋਕਿਆ ਵੀ ਕਿ ਮੀਡੀਆ ਨੂੰ ਇੱਦਾਂ ਨਾ ਤੁਸੀਂ ਕਹੋ, ਭਾਵੇਂ ਉਹਨਾਂ ਨੂੰ ਪਸੰਦ ਤੁਸੀਂ ਨਹੀਂ ਕਰਦੇ। ਪੈਂਟਾਗਨ ਨੇ ਇੱਕ ਨਵੀਂ ਪ੍ਰੈਸ ਪਾਲਿਸੀ ਲਿਆਂਦੀ, ਆਪਾਂ ਪਿਛਲੇ ਸਮੇਂ ਦੇ ਵਿੱਚ ਜਾਣਦੇ ਹਾਂ। ਜਿਹੜੇ ਪ੍ਰੈਸ ਫਰੀਡਮ ਗਰੁੱਪ ਕਹਿੰਦੇ ਆ ਵੀ ਇਹ ਜ਼ਿਆਦਾ ਰਿਸਟ੍ਰਿਕਟਿਵ ਆ, ਕੁਝ ਜਰਨਲਿਸਟ ਜਿਹੜੇ ਆ ਵਿਰੋਧ ਵਜੋਂ ਉੱਥੋਂ ਬਾਹਰ ਆ ਗਏ ਸੀ। ਡਿਫੈਂਸ ਡਿਪਾਰਟਮੈਂਟ ਨੇ ਇਹਦੇ ਤੋਂ ਬਾਅਦ ਤੁਸੀਂ ਜਾਣਦੇ ਆ ਕਿ ਜਿਹੜੀਆਂ ਇਹਨਾਂ ਦੀਆਂ ਐਕਸੈਸ ਸੀਗੀਆਂ ਜਾਂ ਸੀਟਸ ਸੀਗੀਆਂ, ਉਹ ਜਿਹੜੇ ਇਹਨਾਂ ਦੀਆਂ ਪਾਲਿਸੀ ਦੇ ਨਾਲ ਸਹਿਮਤ ਸੀ ਉਹਨਾਂ ਨੂੰ ਦੇ ਦਿੱਤੀਆਂ। ਉਹ ਬਹੁਤੇ ਉਹਨਾਂ ਦੇ ਵਿੱਚੋਂ ਰਾਈਟ ਵਿੰਗ ਸੀਗੇ, ਸੱਜੇ ਪੱਖੀ ਮੀਡੀਆ ਸੀਗਾ, ਤੇ ਜਿਹੜੇ ਦੂਜੇ ਜਿਹੜੇ ਆਊਟਲੈਟਸ ਸੀਗੇ ਉਹ ਵਾਕ ਆਊਟ ਕਰ ਗਏ ਸੀ। ਡਿਫੈਂਸ ਨੇ ਕਿਹਾ ਸੀ ਵੀ ਤੁਸੀਂ ਸਾਡੇ ਕੋਲੋਂ ਵਾਧੂ ਸਵਾਲ ਨਾ ਪੁੱਛਿਆ ਕਰੋ, ਜਿੰਨੀ ਤੁਹਾਨੂੰ ਗੱਲ ਦੱਸਦੇ ਆ ਓਨੀ ਕਰਿਆ ਕਰੋ, ਆਹ ਕਿੱਦਾਂ ਹੋਇਆ, ਉਹ ਕਿੱਦਾਂ ਹੋਇਆ, ਦੇਸ਼ ਦੀ ਸਿਕਿਉਰਿਟੀ ਲਈ ਅਸੀਂ ਤੁਹਾਨੂੰ ਨਹੀਂ ਦੱਸਣਾ। ਔਰ ਕਈ ਥਾਵਾਂ ਦੇ ਉੱਤੇ ਫਿਰ ਇਹਨਾਂ ਨੇ ਇਹ ਵੀ ਕੀਤਾ ਕਿ ਜਿਹੜੀ ਬ੍ਰੌਡਕਾਸਟ ਲਾਇਸੈਂਸ ਨੇ ਕੁਝ ਨਿਊਜ਼ ਆਊਟਲੈਟਸ ਦੇ, ਉਹਨਾਂ ਨੂੰ ਵੀ ਇਹਨਾਂ ਨੇ ਦੇਖਿਆ ਵੀ ਇਹ ਅੱਗੇ ਪਿੱਛੇ ਕੀਤੇ ਜਾ ਸਕਦੇ ਆ। FBI ਨੇ ਕਈ ਵਾਸ਼ਿੰਗਟਨ ਪੋਸਟ ਦੇ ਪੱਤਰਕਾਰ ਦੇ ਘਰ ਦੇ ਵਿੱਚ ਵੀ ਸਰਚ ਕੀਤੀ ਉੱਥੇ ਜਾ ਕੇ, ਤੇ ਕਈ ਕੁਝ ਉੱਥੇ ਵੀ ਮਾਮਲਾ ਸਾਹਮਣੇ ਆਇਆ। ਰਾਸ਼ਟਰਪਤੀ ਟਰੰਪ ਨੇ ਲਾਸੂਟ ਫਾਈਲ ਕੀਤੇ ਮੀਡੀਆ ਕੰਪਨੀਆਂ ਦੇ ਖਿਲਾਫ, ਆਪਾਂ ਸਾਰੇ ਜਾਣਦੇ ਹਾਂ। ਹੁਣ ਉੱਥੇ ਕਈ ਮਾਮਲਿਆਂ ਦੇ ਵਿੱਚ ਉਹ ਮੀਡੀਆ ਕੰਪਨੀਆਂ ਨੇ ਰਾਸ਼ਟਰਪਤੀ ਟਰੰਪ ਦੇ ਹਾਰ ਮੰਨੀ, ਕੁਝ ਨੇ ਮਾਫੀ ਮੰਗ ਲਈ, ਕੁਝ ਨੇ ਮਾਫੀ ਨਹੀਂ ਮੰਗੀ, ਪੈਸੇ ਦੇ ਦਿੱਤੇ। ਇਹ ਹੁਣ ਗੱਲ ਇਹ ਕਿਉਂਕਿ ਰੈਪੂਟੇਸ਼ਨ ਦਾ ਮਾਮਲਾ ਸੀ ਜਾਂ ਉਹਦੀ ਡਿਫਾਮੇਸ਼ਨ ਦਾ ਮਾਮਲਾ ਸੀ। ABC ਨੇ, ਜਿਹੜਾ ABC ਬਹੁਤ ਵੱਡਾ ਗਰੁੱਪ ਆ, ਇਹਨਾਂ ਨੇ ਮਨੀ ਪੇ ਕੀਤੀ ਤੇ ਨਾਲ ਹੀ ਜਿਹੜੀ ਉਹਨਾਂ ਨੇ ਇੱਕ ਮਤਲਬ ਸਟੇਟਮੈਂਟ ਆਫ ਰਿਗਰੈਟ, ਜਦੋਂ ਇੱਕ ਗਲਤ ਜਿਹੜਾ ਸੀਗਾ ਔਨ ਏਅਰ ਇਹਨਾਂ ਨੇ ਕਲੇਮ ਕਰ ਦਿੱਤਾ ਸੀ ਈ ਜੀਨ ਕੈਰੋਲ ਕੇਸ ਦੇ ਵਿੱਚ। CBS ਨੇ ਲਾ ਸੂਟ ਜਿਹੜਾ ਇਹਨਾਂ ਦੇ ਨਾਲ ਸੈਟਲ ਕੀਤਾ, ਜਿਹੜਾ ਇਹਨਾਂ ਦਾ ਬਹੁਤ ਪ੍ਰਸਿੱਧ ਸ਼ੋਅ ਆ 60 ਮਿੰਟ ਸ਼ੋਅ, ਉਹਦੇ ਵਿੱਚ ਜਿਹੜੀ ਕਮਲਾ ਹੈਰਿਸ ਦੀ ਇੰਟਰਵਿਊ ਸੀ ਉਹਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪੈ ਗਿਆ ਸੀ। ਰਾਸ਼ਟਰਪਤੀ ਟਰੰਪ ਦਾ ਕਹਿਣਾ ਸੀ ਕਿ ਤੁਸੀਂ ਉਹਨੂੰ ਇਦਾਂ ਐਡਿਟ ਕਰਕੇ ਚਲਾਇਆ ਕਿ ਜਿਹਦੇ ਨਾਲ ਉਹਨੂੰ ਇਲੈਕਸ਼ਨ ਦੇ ਵਿੱਚ ਫਾਇਦਾ ਹੋਣਾ ਸੀ ਤੇ ਮੇਰੇ ਨਾਲ ਤੁਸੀਂ ਵਿਤਕਰਾ ਕੀਤਾ। ਸੋ ਉਸ ਮਾਮਲੇ ਦੇ ਵਿੱਚ ਜਿਹੜਾ ਇਹਨਾਂ ਨੇ ਇਹ ਇਸ ਤਰੀਕੇ ਦੇ ਨਾਲ ਕੀਤਾ ਵੀ ਉਹਦੇ, ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਜੀ ਇਦਾਂ ਨਹੀਂ ਸੀ ਉਹਨੂੰ ਚਲਾਇਆ, ਪਰ ਫਿਰ ਵੀ ਉਹਨਾਂ ਨੇ ਇਹਦੇ ਲਈ ਉਹਨਾਂ ਨੂੰ ਪੇ ਕਰਨਾ ਪਿਆ। ਉਹ ਕਹਿੰਦੇ ਅਸੀਂ ਟਾਈਮ ਤੇ ਕਲੈਰਿਟੀ ਲਈ ਇੰਟਰਵਿਊ ਉਸ ਤਰੀਕੇ ਦੇ ਨਾਲ ਐਡਿਟ ਕੀਤੀ ਸੀਗੀ। ਸੋ ਕਈ ਜਿਹੜੇ ਮੀਡੀਆ ਗਰੁੱਪ ਦੇ ਨਾਲ ਹੁਣ ਵੀ ਚੱਲ ਰਹੇ ਆ, ਜਿਨ੍ਹਾਂ ਦੇ ਵਿੱਚ ਆਪਣੇ ਪੁਲਿਟਜ਼ਰ ਪ੍ਰਾਈਜ਼ ਬੋਰਡ ਵੀ ਆ। ਹੁਣ ਇਹਨਾਂ ਨੇ ਜਿਹੜਾ ਸੂ ਕੀਤਾ ਆ ਮੋਨਿਸ ਨੂੰ, ਇਸੇ ਤਰ੍ਹਾਂ ਪੋਲਿਸਟਰ ਜਿਹੜੀ ਐਨ ਸੈਲਜ਼ਰ ਆ ਉਹਨੂੰ ਵੀ ਇਲੈਕਸ਼ਨ ਪੋਲਸ ਦੇ ਬਾਰੇ, ਤੇ ਪਹਿਲਾਂ ਜਿਹੜੇ ਇਹਨਾਂ ਦੇ ਮਾਮਲੇ ਚੱਲੇ ਆ ਜਿਨ੍ਹਾਂ ਦੇ ਵਿੱਚ ਵਾਲ ਸਟਰੀਟ ਨਾਲ ਵੀ ਰਾਸ਼ਟਰਪਤੀ ਟਰੰਪ ਦਾ ਕੇਸ ਸੀ, ਨਿਊਯਾਰਕ ਟਾਈਮਜ਼ ਦੇ ਨਾਲ ਵੀ, BBC ਦੇ ਨਾਲ ਵੀ। ਕੁਝ ਜਿਹੜੇ ਪੁਰਾਣੇ ਲਾ ਸੂਟ ਆ ਉਹ ਕੋਰਟ ਦੇ ਵਿੱਚ ਫੇਲ ਹੋ ਗਏ, ਜੱਜ ਨੇ ਡਿਸਮਿਸ ਕਰ ਦਿੱਤੇ ਉਹ ਕੇਸ ਕੁਝ ਮਾਮਲਿਆਂ ਦੇ ਵਿੱਚ। ਤੇ ਜਿੱਦਾਂ CNN ਤੇ ਵਾਸ਼ਿੰਗਟਨ ਪੋਸਟ ਦੇ ਖਿਲਾਫ ਕੇਸ ਸੀਗਾ, ਉਹ ਕਹਿੰਦੇ ਵੀ ਅਸੀਂ ਫ੍ਰੀ ਸਪੀਚ ਦੇ ਨਾਲ ਲਾ ਦੇ ਨਾਲ ਪ੍ਰੋਟੈਕਟਡ ਆ। BBC ਨੇ ਮਾਫੀ ਨਹੀਂ ਮੰਗੀ, ਗਲਤੀ ਨਹੀਂ ਮੰਨੀ, ਪਰ ਉਹਨਾਂ ਨੇ ਜਿਹੜੇ ਪੈਸੇ ਦੇ ਕੇ ਸੈਟਲਮੈਂਟ ਕਰ ਲਈ ਸੀ ਵੀ ਜਿੱਦਾਂ ਇਹਨਾਂ ਨੇ ਕਿਹਾ ਉਦਾਂ ਠੀਕ ਆ। ਸੋ ਮੀਡੀਆ ਨਾਲ ਐਤਕੀ ਵੀ ਇਹਨਾਂ ਦਾ ਰੌਲਾ ਰੱਪਾ ਉਸੇ ਤਰੀਕੇ ਨਾਲ ਚੱਲ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।